ਅੱਜ ਤਾਂ ਹਰ ਚੀਜ਼ ਨੂੰ ਬਾਹਮਣਵਾਦ ਕਹਿ ਕੇ ਅਸੀਂ ਛੱਡੀ ਜਾ ਰਹੇ ਹਾਂ, ਪਤਾ ਨਹੀਂ ਅੱਗੇ ਅੱਗੇ ਕੀ ਹੋਊਗਾ। ਜੇ ਹੁਣ ਜੋਤ ਹੈ ਦੇਸੀ ਘੀ ਦੀ, ਥਾਂ ਥਾਂ ਪ੍ਰਚਾਰ ਹੋ ਗਿਆ ਵੀ ਇਹ ਮਨਮਤ ਹੈ, ਜਗਾਉਣੀ ਨਹੀਂ ਚਾਹੀਦੀ। ਇਹ ਪ੍ਰਚਾਰ ਹੈ ਜੀ ਸਾਰੀ ਜਗ੍ਹਾ। ਔਰ ਇੱਕ ਹੋਰ ਗਜਬ ਦੀ ਬਾਤ ਹੈ, ਜਦੋਂ ਇਹੀ ਜੋਤ ਹਰਮੰਦਰ ਸਾਹਿਬ ਤੇ ਜਗੇ ਉਦੋਂ ਗੁਰਮਤ, ਜਦੋਂ ਤੁਹਾਡਿਆਂ ਘਰਾਂ 'ਚ ਜਗੇ ਉਦੋਂ ਮਨਮਤ। ਇਹ ਕਿੱਧਰ ਦਾ ਨਿਆਂ ਹੈ ਬਈ? ਕੇਂਦਰੀ ਸਥਾਨ ਹਰਮੰਦਰ ਸਾਹਿਬ ਹੈ। ਬਾਬਾ ਦੀਪ ਸਿੰਘ ਦੇ ਮਨਾਂ ਮੂੰਹੋਂ ਹੀ ਘੀ ਲੱਗ ਜਾਂਦਾ ਸਾਲ 'ਚ। ਕੋਈ ਗੁਰਦੁਆਰਾ ਸ਼੍ਰੋਮਣੀ ਕਮੇਟੀ ਦਾ ਇਤਿਹਾਸਕ ਹੈ ਐਸਾ ਜਿੱਥੇ ਜੋਤ ਨਹੀਂ ਜਗਦੀ? ਉੱਥੇ ਜੋਤ ਜਗਦੀ ਹੈ ਗੁਰਮਤ ਹੈ, ਤੁਹਾਡੇ ਘਰਾਂ 'ਚ ਜੋਤ ਜਗੀ ਤਾਂ ਮਨਮਤ ਹੈ। ਚਾਹੀਦਾ ਇਹ ਸੀ ਵੀ ਅਸੀਂ ਖੋਜ ਕਰਦੇ ਵੀ ਜੋਤ ਦੀ ਪਰੰਪਰਾ ਕਿਉਂ ਚੱਲੀ ਹੈ। ਸਾਨੂੰ ਇਹਦੇ ਬਾਰੇ ਗਿਆਨ ਹੋਣਾ ਚਾਹੀਦਾ ਸੀ ਵੀ ਇਹਦਾ ਲਾਭ ਕੀ ਹੈ। ਨਹੀਂ ਤਾਂ ਫਿਰ ਨਾਸਤਕ ਕਹਿਣਗੇ ਜੀ ਜਿੰਨਾ ਜੋਤਾਂ 'ਚ ਘੀ ਫੂਕਦੇ ਹੋ ਉਹ ਜਿਉਂਦੀਆਂ ਜੋਤਾਂ 'ਚ ਪਾ ਦਿਓ ਜੀ, ਕਿਸੇ ਨੂੰ ਖਿਲਾ ਦਿਓ, ਤੁਸੀਂ ਐਵੇਂ ਕਾਹਨੂੰ ਘੀ ਫੂਕੀ ਜਾਂਦੇ ਹੋ, ਕਿਸੇ ਗਰੀਬ ਨੂੰ ਦਾਨ ਕਰ ਦਿਓ। ਲੋਕ ਵੀ ਕਹਿਣਗੇ ਵੀ ਹਾਂ ਜੀ ਪ੍ਰਚਾਰ ਬੜਾ ਵਧੀਆ ਕੀਤਾ, ਗੱਲ ਠੀਕ ਹੈ, ਇਹ ਸਾਧ ਤਾਂ ਐਵੇਂ ਘੀ ਫੂਕੀ ਜਾਂਦੇ ਆ। ਅੱਜ ਦੀ ਸਾਇੰਸ ਨੇ ਸਿੱਧ ਕੀਤਾ, ਜਿਹੜਾ ਬੁੱਕਾਂ 'ਚ ਛਪ ਚੁੱਕਿਆ, ਮੈਂ ਉਹਦੀ ਗੱਲ ਕਰਨ ਲੱਗਿਆ। ਉਹਦੇ 'ਚ ਲਿਖਿਆ ਹੈ, ਸਾਇੰਸਦਾਨਾਂ ਨੇ ਪ੍ਰੈਕਟੀਕਲ ਕੀਤਾ, ਤਜਰਬਾ ਕਰਨ ਤੋਂ ਬਾਅਦ ਇਹ ਬੁੱਕਾਂ 'ਚ ਛਪ ਚੁੱਕਾ ਹੈ ਕਿ 1 ਗ੍ਰਾਮ ਘੀ ਕਿੰਨਾ ਕੁ ਹੁੰਦਾ, ਮੈਂ 9 ਪਰ ਹੁੰਦਾ, 1 ਗ੍ਰਾਮ ਘੀ ਚੁਟਕੀ ਜਿੰਨਾ ਹੁੰਦਾ। 1 ਗ੍ਰਾਮ ਘੀ ਅੱਗ ਦੇ ਵਿੱਚ ਫੂਕ ਦਿੱਤਾ ਜਾਏ ਤਾਂ 1000 ਫੁੱਟ ਤੱਕ ਆਕਸੀਜਨ ਪੈਦਾ ਕਰ ਦਿੰਦਾ। ਜਿੱਥੇ ਬਹੁਤੀ ਇਕੱਤਰਤਾ ਹੈ ਉੱਥੇ ਜੋਤ ਦਾ ਜਗਣਾ ਬਹੁਤ ਜ਼ਰੂਰੀ ਇਸ ਲਈ ਹੈ ਕਿ ਉੱਥੇ ਆਕਸੀਜਨ ਨਾ ਘਟੇ। ਬਿਰਛ ਤਾਂ ਉੱਥੇ ਹੁੰਦਾ ਨਹੀਂ ਕੋਈ, ਛੱਤਾਂ ਹੇਠ ਬੈਠੇ ਹੈ, ਮੰਦਰਾਂ ਮਕਾਨਾਂ ਦੇ ਵਿੱਚ ਹੈ, ਗੁਰਦੁਆਰਿਆਂ ਦੇ ਵਿੱਚ ਹੈ, ਸ਼ਿਵ ਦਵਾਲਿਆਂ ਦੇ ਵਿੱਚ ਹੈ, ਜਿੱਥੇ ਬਿਲਡਿੰਗ ਦੇ ਇਕੱਠ ਹੋ ਰਿਹਾ ਧਾਰਮਿਕ, ਇਹ ਵਾਤਾਵਰਨ ਨੂੰ ਵੀ ਸ਼ੁੱਧ ਕਰਦਾ ਹੈ ਤੇ ਆਕਸੀਜਨ ਪੈਦਾ ਕਰਦਾ। ਸਾਇੰਸਦਾਨਾਂ ਨੇ ਤਾਂ ਆਕਸੀਜਨ ਤੇ ਰੱਖਿਆ ਇਹਦੀ ਫੋਕਸ, ਉਹਨਾਂ ਤਾਂ ਫੋਕਸਿੰਗ ਉੱਥੇ ਬਣੀ ਹੋਈ ਹੈ, ਉਹ ਵੀ ਸਾਡੇ ਬੜੀ ਕੰਮ ਦੀ ਗੱਲ ਹੈ। ਫਿਰ ਦੂਸਰੀ ਬਾਤ, ਆਪਣੇ ਮਨ ਨੂੰ ਕਿਸੇ ਵੀ ਸ਼ਬਦ ਦੇ ਨਾਲ ਚੰਚਲਤਾ ਦੇ ਵੱਲ ਨੂੰ ਨਹੀਂ ਜਾਣ ਦੇਣਾ। ਜਿੱਥੇ ਬਹੁਤੇ ਮਨੁੱਖ ਬੈਠੇ ਐ ਉੱਥੇ ਕਿਤੇ ਨਾ ਕਿਤੇ ਗੰਦੀ ਹਵਾ ਜਿਹੜੀ ਹੈ ਜਿਸਮ ਚੋਂ ਖਾਰਜ ਹੋ ਸਕਦੀ ਹੈ, ਅਰ ਜਿਹੜੀ ਜੋਤ ਹੈ ਇਹ ਨਾਲ ਦੀ ਨਾਲ ਉਹਨੂੰ ਕਲੀਨ ਕਰ ਦਿੰਦੀ ਹੈ, ਸ਼ੁੱਧ ਕਰ ਦਿੰਦੀ ਹੈ, ਫਿਲਟਰ ਕਰ ਦਿੰਦੀ ਹੈ। ਤੇ ਅਸੀਂ ਇਹਨੂੰ ਵੀ ਮਨਮਤ ਬਣਾਇਆ।
ਇਸ ਕਰਕੇ ਗੁਰੂ ਘਰ ਦੀ ਜੋ ਪਰੰਪਰਾ ਚਲੀ ਆ ਰਹੀ ਹੈ, ਜੋਤ ਲਾਏ ਜਗਦੀਸ਼ ਜਗਾਇਆ, ਬੂਝੇ ਬੂਝਣਾ, ਉਹ ਸਿੱਧੇ ਹੀ ਕਹਿ ਦਿੰਦੇ, ਜੋਤ ਲਾਉਣ ਦੀ ਗੱਲ ਕਰਦੇ ਕਹਿ ਦਿੱਤੀ ਉੱਥੇ। ਸਿੱਧਾ ਜੋਤ ਲਗਾ ਕੇ ਜੋਤ ਭਗਤ ਆਰਤੀ ਕਰਦੇ ਰਹੇ, ਉਹਨਾਂ ਦੇ ਸ਼ਬਦ ਨੂੰ guru granth ਸਾਹਿਬ ਜੀ ਜੋਤਾਂ ਬਾਲ ਕੇ ਆਰਤੀ ਕਰਦੇ ਰਹੇ। ਤੋ ਚਲੋ ਆਪਾਂ ਤਾਂ ਅੰਮ੍ਰਿਤ ਦੀ ਗੱਲ ਕਰੀਏ, ਹਰ ਇੱਕ ਚੀਜ਼ ਨੂੰ ਮਨ ਮਤ ਕਹਿ ਦੇਣਾ ਜੀ। ਅਖੇ ਜੀ ਅਖੰਡ ਪਾਠ ਦੇ ਕੋਲ ਜੋਤਾਂ ਤਾਂ ਤਾਂ ਰੱਖਦੇ ਹੁੰਦੇ ਸੀ, ਉਦੋਂ ਲਾਈਟ ਨਹੀਂ ਸੀ, ਹੁਣ ਤਾਂ ਲਾਈਟ ਆ ਗਈ, ਹੁਣ ਕੀ ਲੋੜ ਹੈ ਜੋਤਾਂ ਦੀ। ਇਹ ਹੁਣ ਅੱਜ ਕੱਲ੍ਹ ਨਵਾਂ ਗਿਆਨੀ, ਗਿਆਨੀ ਕਾਨੂੰਨ ਗਿਆਨਾਂ ਸੁਣ ਉਹ ਪੈਦਾ ਹੋ ਗਏ। ਤੋ ਇਸ ਕਰਕੇ ਹਰ ਚੀਜ਼ ਦਾ ਕੋਈ ਮਕਸਦ ਹੈ, ਕੋਈ ਉਹਦੇ ਪਿੱਛੇ ਕਹਾਣੀ ਚੱਲੀ ਆ ਰਹੀ ਹੈ।